ਮੁਖੀ ਸਰਦਾਰ ਨਿਰਭੈ ਸਿੰਘ ਜੀ ਭੁੱਲਰ ਤੇ ਉਹਨਾਂ ਦੀ ਟੀਮ ਨੂੰ ਵਧਾਈ ਦਿੰਦੀ ਹਾਂ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਦਾ ਇਹ ਪ੍ਰੋਗਰਾਮ ਹੈ ਜਿਹੜਾ ਉਹ ਉਲੀਕਿਆ ਹੈਗਾ। ਤਾਂ ਸਰ ਨੇ ਮੈਨੂੰ ਕੱਲ੍ਹ ਹੀ ਦੱਸਿਆ ਕਿ ਇਸ ਤਰੀਕੇ ਨਾਲ ਕੱਲ੍ਹ ਨੂੰ ਸਾਲਾਨਾ ਸਮਾਰੋਹ ਹੋ ਰਿਹਾ ਹੈ। ਤਾਂ ਮੈਂ ਥੋੜ੍ਹਾ ਬਿਜ਼ੀ ਸ਼ਡਿਊਲ ਹੋਣ ਕਾਰਨ ਸਰ ਤੋਂ ਐਕਸਕਿਊਜ਼ ਲੈਣਾ ਚਾਹੁੰਦੀ ਸੀ, ਪਰ ਸਰ ਕਹਿੰਦੇ ਨਹੀਂ, ਤੁਸੀਂ ਇੱਕ ਵਾਰ ਜ਼ਰੂਰ ਆਇਓ। ਤਾਂ ਜਦੋਂ ਇਹਨਾਂ ਨੇ ਮੈਨੂੰ ਤੁਹਾਡਾ ਸਭ ਦਾ ਦੱਸਿਆ ਕਿ ਇੰਨੀ ਕੰਟਰੀਬਿਊਸ਼ਨ ਜਿਹੜੀ ਹੈਗੀ ਹੈ ਪਿੰਡ ਦੀ ਪੰਚਾਇਤ ਤੇ ਪਿੰਡ ਦੇ ਲੋਕ ਜਾਂ ਸਕੂਲ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ, ਜਿਵੇਂ ਕਿ ਪ੍ਰੋਫੈਸਰ ਸਾਹਿਬ ਵੀ ਹੁਣੇ ਮਿਲੇ ਮੈਨੂੰ, ਗ੍ਰੀਨ ਮਿਸ਼ਨ ਵਾਲੀ ਟੀਮ ਮਿਲੀ, ਤੇ ਹੋਰ ਇਸ ਪਿੰਡ ਦੇ ਜਿਹੜੇ ਪਤਵੰਤੇ ਨੇ ਉਹ ਇਸ ਪਿੰਡ ਦੇ ਨਾਲ ਜੁੜੇ ਹੋਏ ਨੇ, ਭਾਵੇਂ ਉਹ ਸਕੂਲ ਦੀ ਇਨਫਰਾਸਟਰਕਚਰ ਦੀ ਜਿਹੜੀ ਇਹਨਾਂ ਨੇ ਅਪ ਅਪਡੇਸ਼ਨ ਕੀਤੀ ਹੈ, ਬਹੁਤ ਵਧੀਆ, ਜਿਹੜੇ ਬੱਚਿਆਂ ਨੂੰ ਪੜ੍ਹਾਉਣ ਲਈ ਅੱਜ ਦੇ ਜ਼ਮਾਨੇ ਦੇ ਵਿੱਚ ਜੋ ਸਾਨੂੰ ਐਲ ਸੀ ਡੀ ਚਾਹੀਦੀਆਂ ਨੇ ਜਾਂ ਪ੍ਰੋਜੈਕਟਰ ਚਾਹੀਦੇ ਨੇ, ਉਹ ਇਹਨਾਂ ਨੇ ਸਾਨੂੰ ਦਾਨ ਕੀਤੇ ਹੈਗੇ ਹੈ। ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ ਇਹਨਾਂ ਚੀਜ਼ਾਂ ਦੀ ਬਹੁਤ ਹੀ ਜ਼ਰੂਰਤ ਹੈ ਤੇ ਸਾਰਾ ਪਿੰਡ ਹੀ ਵਧਾਈ ਦਾ ਪਾਤਰ ਹੈ ਕਿ ਉਹ ਸਕੂਲ ਦੇ ਨਾਲ ਇਸ ਰੂਪ ਦੇ ਵਿੱਚ ਜੁੜਿਆ ਹੋਇਆ। ਤਾਂ ਜਿੱਥੋਂ ਤੱਕ ਸਕੂਲ ਦੇ ਵਿੱਚ ਬੱਚਿਆਂ ਦਾ, ਅਸੀਂ ਕਹਿ ਸਕਦੇ ਹਾਂ ਕਿ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਘਾਟ ਨਹੀਂ ਹੈ ਕਿ ਪੇਰੈਂਟਸ ਹੈ ਜਿਹੜੇ ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਆਪਦੇ ਬੱਚੇ ਦਾਖਲ ਕਰਾਉਣ। ਕਿਸੇ ਵੀ ਤਰੀਕੇ ਨਾਲ ਸਰਕਾਰੀ ਸਕੂਲ ਹੁਣ ਕਿਸੇ ਗੱਲੋਂ ਵੀ ਘੱਟ ਨਹੀਂ ਹੈਗੇ, ਚਾਹੇ ਉਹ ਨਤੀਜੇ ਨੇ, ਚਾਹੇ ਉਹ ਕੰਪੀਟੀਸ਼ਨ ਦੇ ਵਿੱਚ ਉੱਚੀਆਂ ਪਦਵੀਆਂ ਦੇ ਉੱਤੇ ਪਹੁੰਚਣ ਦਾ ਬੱਚਿਆਂ ਨੇ ਸਾਨੂੰ ਰਿਕਾਰਡ ਦਿਖਾਇਆ ਹੈ। ਇੱਥੋਂ ਦੇ ਬੱਚੇ ਨੂੰ ਹੀ ਅਸੀਂ ਹੁਣੇ ਸਨਮਾਨਿਤ ਕੀਤਾ ਹੈ, ਜਿਹੜੀ ਇੱਥੋਂ ਹੀ ਪੜ੍ਹ ਕੇ ਇੱਥੋਂ ਤੱਕ ਪਹੁੰਚੀ ਹੈਗੀ ਹੈ। ਸੋ ਸਾਰੇ ਮਾਪਿਆਂ ਨੂੰ ਮੇਰੀ ਅਪੀਲ ਹੈ ਕਿ ਉਹ ਵੱਧ ਤੋਂ ਵੱਧ ਜਿਹੜੇ ਬੱਚਿਆਂ ਦਾ ਦਾਖਲਾ ਕਰਵਾਉਣ ਦੇ ਵਿੱਚ ਸਕੂਲ ਦੇ ਨਾਲ ਜੁੜਨ। ਇਸ ਪਿੰਡ ਦੇ ਤਾਂ ਸਾਰੇ ਬੱਚਿਆਂ ਨੂੰ ਆਪਾਂ ਇੱਥੇ ਕਹਿਣਾ ਹੀ ਹੈ ਕਿ ਉਹ ਇਸ ਸਕੂਲ ਦੀ ਜਿਹੜੀਆਂ ਬਹੁਤ ਵਧੀਆ ਇਨਫਰਾਸਟਰਕਚਰ ਤੇ ਸਹੂਲਤ ਹੈ, ਉਹਦਾ ਉਹਨਾਂ ਨੂੰ ਫਾਇਦਾ ਹੋ ਸਕੇ। ਸਗੋਂ ਆਲੇ ਦੁਆਲੇ ਤੋਂ ਵੀ ਅਸੀਂ ਸੁਚੇਤ ਕਰੀਏ ਲੋਕਾਂ ਨੂੰ, ਉਹਨਾਂ ਨੂੰ ਦੱਸੀਏ, ਇਨਫੋਰਮ ਕਰੀਏ ਕਿ ਇਸ ਤਰ੍ਹਾਂ ਦਾ ਸਕੂਲ, ਐਡਾ ਵਧੀਆ ਇਨਫਰਾਸਟਰਕਚਰ, ਐਡੀ ਵਧੀਆ ਟੀਮ, ਜਿੱਥੋਂ ਦੇ ਦੋ ਅਧਿਆਪਕ ਜਿਹੜੇ ਆ ਰਾਜ ਪੁਰਸਕਾਰ ਜੇਤੂ ਨੇ, ਇਹ ਤੁਹਾਡੇ ਪਿੰਡ ਨੂੰ ਸੁਭਾਗ ਪ੍ਰਾਪਤ ਹੋਇਆ ਹੈ। ਇੰਨੀ ਮਿਹਨਤੀ ਟੀਮ ਹੈ, ਸਰ ਬਹੁਤ ਮਿਹਨਤੀ ਨੇ। ਤਾਂ ਜਿਵੇਂ ਹਰ ਵੇਲੇ ਇਹ ਸਕੂਲ ਦੇ ਨਾਲ ਜੁੜੇ ਹੈ, ਆਪਦੇ ਸਮੇਂ, ਜਿਹੜਾ ਘਰ ਦਾ ਸਮਾਂ ਉਹ ਵੀ ਇਹ ਇੱਥੇ ਸਕੂਲ ਦੇ ਵਿੱਚ ਹੀ ਬਤੀਤ ਕਰਦੇ ਨੇ। ਸੋ ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਹੈ ਇਸ ਤਰ੍ਹਾਂ ਦੀ ਟੀਮ ਦੇ ਨਾਲ ਕੰਮ ਕਰਦਿਆਂ ਹੋਇਆਂ। ਤਾਂ ਮੈਂ ਫੇਰ ਤੋਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦੀ ਹਾਂ ਇਸ ਵਧੀਆ ਸ਼ਾਨਦਾਰ ਸਮਾਗਮ ਦੇ ਲਈ।
ਜੋ ਵੀ ਤੁਸੀਂ ਦਾਨ ਦੇ ਰਹੇ ਹੋ, ਇਹ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹ ਟੀਮ ਹੈ ਜਿਹੜੀ ਇਹਨਾਂ ਚੀਜ਼ਾਂ ਦਾ ਭਰਪੂਰ ਜਿਹੜਾ ਫਾਇਦਾ ਬੱਚਿਆਂ ਨੂੰ ਦਿਵਾਊਗੀ, ਤਾਂ ਜੋ ਉੱਚ ਕੋਟੀ ਦੀ ਸਿੱਖਿਆ ਪ੍ਰਾਪਤ ਕਰਨ ਤੇ ਤੁਹਾਡੇ ਨਗਰ ਦਾ, ਤੁਹਾਡੇ ਇਲਾਕੇ ਦਾ ਨਾਂ ਰੌਸ਼ਨ ਕਰਨ। ਤਾਂ ਸਾਰੇ ਹੀ ਪਹੁੰਚੇ ਹੋਏ ਪਿੰਡ ਦੇ ਪਤਵੰਤੇ, ਇਸ ਜਿਹੜਾ ਇਲਾਕਾ ਹੈ ਉੱਥੋਂ ਪਹੁੰਚੀਆਂ ਹੋਈਆਂ ਬਹੁਤ ਹੀ ਮਾਣਯੋਗ ਸ਼ਖਸੀਅਤਾਂ ਦਾ ਮੈਂ ਜ਼ਿਲ੍ਹਾ ਸਿੱਖਿਆ ਦਫ਼ਤਰ ਵੱਲੋਂ ਵੀ ਸਵਾਗਤ ਕਰਦੀ ਹਾਂ ਔਰ ਸਕੂਲ ਦੀ ਟੀਮ ਨੂੰ ਮੈਂ ਫੇਰ ਤੋਂ ਵਧਾਈ ਦਿੰਦੀ ਹਾਂ ਤੇ ਜਿਹੜੇ ਬੱਚੇ ਇੱਥੇ ਪਰਫਾਰਮ ਕਰ ਰਹੇ ਨੇ ਉਹਨਾਂ ਨੂੰ ਬਹੁਤ ਬਹੁਤ ਸ਼ਾਬਾਸ਼। ਜਿਨ੍ਹਾਂ ਨੇ ਇਨਾਮ ਜਿਹੜੇ ਹੈਗੇ ਆ ਲੈਣੇ ਹੈ, ਚਾਹੇ ਉਹ ਐਜੂਕੇਸ਼ਨ ਦੇ ਵਿੱਚ ਅਕਾਦਮਿਕ ਤੌਰ ਤੇ ਫਸਟ ਆਏ ਜਾਂ ਪੋਜੀਸ਼ਨਾਂ ਲਈਆਂ, ਖੇਡਾਂ ਵਿੱਚ ਲਈਆਂ ਜਾਂ ਹੋਰ ਐਕਟੀਵਿਟੀਆਂ ਦੇ ਵਿੱਚ ਲਈਆਂ। ਇਸ ਤੋਂ ਬਿਨਾਂ ਮੈਂ ਇਹ ਵੀ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਾਂਗੀ ਕਿ ਇਸ ਸਕੂਲ ਨੂੰ ਬੈਸਟ ਸਕੂਲ ਅਵਾਰਡ ਵੀ ਮਿਲਿਆ ਇਸ ਸਾਲ, ਜਿਸ ਦੀ ਰਾਸ਼ੀ ਹੈ ਜਿਹੜੀ ਉਹ ਸਕੂਲ ਨੂੰ ਜਾਰੀ ਹੋ ਚੁੱਕੀ ਹੈ। ਉਹ ਵੀ ਬੱਚਿਆਂ ਦੇ ਭਲਾਈ ਕਾਰਜਾਂ ਲਈ ਲੱਗੂਗੀ ਔਰ ਇਹਦਾ ਸਿਹਰਾ ਤੁਹਾਨੂੰ ਸਾਰੇ ਹੀ ਜਿਹੜੇ ਜੁੜੇ ਹੋਏ ਨਾਲ ਸ਼ਖਸੀਅਤਾਂ ਸਾਰਿਆਂ ਨੂੰ ਜਾਂਦਾ ਹੈ, ਕਿਉਂਕਿ ਜਿੰਨੀ ਮਿਹਨਤ ਆਪਾਂ ਇੱਥੇ ਸਕੂਲ 'ਚ ਕਰ ਰਹੇ ਹਾਂ, ਉਹਦੇ ਨਾਲ ਸਰਕਾਰ ਨੂੰ ਵੀ ਇਹ ਲੱਗਦਾ ਕਿ ਜਿੱਥੇ ਬਹੁਤ ਵਧੀਆ ਕੰਮ ਹੋ ਰਿਹਾ, ਉੱਥੇ ਹੋਰ ਵੀ ਸਹਾਇਤਾ ਦਿੱਤੀ ਜਾਵੇ ਤਾਂ ਜੋ ਹੋਰ ਵੱਡੇ ਪੱਧਰ ਦੇ ਉੱਤੇ ਬੱਚਿਆਂ ਨੂੰ ਫਾਇਦਾ ਮਿਲ ਸਕੇ। ਸੋ ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਹੂਲਤਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਆਉਣਗੀਆਂ, ਤਾਂ ਤੁਸੀਂ ਸਕੂਲ ਦੇ ਨਾਲ ਜੁੜੇ ਰਹਿਣਾ ਹੈ ਤੇ ਇੱਕ ਅਪੀਲ ਦੇ ਲਈ ਲੋਕਾਂ ਨੂੰ ਲਾਮਬੰਦ ਕਰਨਾ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਦਾਖਲ ਕਰਾਓ, ਤਾਂ ਜੋ ਆਪਾਂ ਇਹਨਾਂ ਸੰਸਥਾਵਾਂ ਨੂੰ ਹੋਰ ਉੱਚੇ ਲੈ ਕੇ ਜਾਈਏ।
ਤੇ ਵਡਮੁੱਲੀਆਂ ਗੱਲਾਂ ਤੇ ਪੂਰਾ ਅਮਲ ਕਰਾਂਗੇ ਤੇ ਤਾਂ।